ਕੀ ਹਾਲ ਆ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਫੇਰ ਮੇਰੀ ਨਵੀਂ ਵੀਡੀਓ 'ਚ। ਅੱਜ ਆਪਾਂ ਗੱਲ ਕਰਦੇ ਹਾਂ, ਇੱਕ ਪੰਜਾਬੀ ਮੁੰਡਾ ਜਦੋਂ ਸੋਦੀ ਅਰਬ ਜਾਂਦਾ ਗਾ ਤੇ ਉੱਥੇ ਜਿਹੜੀ ਸ਼ੇਖ ਦੀ ਘਰ ਵਾਲੀ ਨੂੰ ਦੇਖ ਕੇ ਉਹਦਾ ਮਨ ਮਨ ਜਿਹੜਾ ਬਦਲ ਜਾਂਦਾ ਗਾ। ਤੇ ਕੀ ਕਰਦਾ ਉਹ ਸ਼ੇਖ ਦੀ ਘਰ ਵਾਲੀ ਨਾਲ ਇਹ ਜਿਹਾ ਜਿਹੜਾ ਮਤਲਬ ਵੀ ਸੋਦੀ ਅਰਬ ਦੀ ਸਰਕਾਰ ਉਹਨੂੰ ਸਜ਼ਾ ਦੇਣ ਨੂੰ ਤਿਆਰ ਹੋ ਗਈ ਸੀਗੀ। ਅੱਜ ਚਲੋ ਬਾਹਲੀਆਂ ਗੱਲਾਂ ਨਹੀਂ ਕਰਦੇ, ਕਹਾਣੀ ਕਰਦੇ ਆਪਾਂ ਸਟਾਰਟ। ਪਟਿਆਲਾ ਸ਼ਹਿਰ ਦਾ ਇੱਕ ਮੁੰਡਾ ਸੀਗਾ ਦਲਜੀਤ, ਕੰਮਕਾਰ ਕਰਦਾ ਸੀਗਾ ਇੱਥੇ ਪੰਜਾਬ 'ਚ ਤੇ ਕੋਈ ਕੰਮ ਉਹਦੇ ਮਤਲਬ ਵੀ ਰਾਸ ਨਹੀਂ ਆ ਰਿਹਾ ਸੀਗਾ। ਤੇ ਉਹ ਫਿਰ ਇੱਕ ਨਾ ਉਹਦਾ ਦੋਸਤ ਸੀਗਾ, ਉਹ ਸੋਦੀ ਅਰਬ ਸੀਗਾ ਤੇ ਉਹ ਇੱਥੇ ਵਾਪਸ ਆਇਆ ਹੋਇਆ ਸੀਗਾ ਪਟਿਆਲੇ ਸ਼ਹਿਰ। ਪਟਿਆਲੇ 'ਚ ਉਹਦੇ ਨਾਲ ਗੱਲਬਾਤ ਕੀਤੀ, ਕਹਿੰਦਾ ਵੀ ਮੈਨੂੰ ਵੀ ਤੂੰ ਉੱਥੇ ਨਾਲ ਲੈ ਜਾ ਦਲਜੀਤ ਕਹਿੰਦਾ, ਤੇ ਵੀ ਮੇਰਾ ਇੱਥੇ ਕੋਈ ਕੰਮ 'ਚ ਹੱਥ ਪੈ ਨਹੀਂ ਰਿਹਾ ਹੈਗਾ। ਉਸ ਤੋਂ ਬਾਅਦ ਉਹ ਬੰਦਾ ਕਹਿੰਦਾ ਚਲੋ ਠੀਕ ਆ ਵੀ ਮੈਂ ਗੱਲ ਕਰ ਲੂੰਗਾ, ਤੂੰ ਪੈਸਿਆਂ ਦਾ ਇੰਤਜ਼ਾਮ ਕਰਕੇ ਵੇਖ ਲਾ। ਤੇ ਉਹਨੇ ਪੈਸੇ ਦੱਸਤੇ ਵੀ ਇੰਨੇ ਲੱਗਣਗੇ। ਤੇ ਫਿਰ ਜਿਹੜਾ ਦਲਜੀਤ ਸੀਗਾ ਉਹ ਪੈਸੇ ਮਤਲਬ ਪੈਸੇ ਇੰਤਜ਼ਾਮ ਕਰਨ ਲੱਗ ਗਿਆ। ਥੋੜ੍ਹੇ ਟਾਈਮ ਬਾਅਦ ਹੀ ਉਹਦਾ ਵੀਜ਼ਾ ਆ ਗਿਆ। ਮਹੀਨੇ ਕੁ ਬਾਅਦ ਵੀਜ਼ਾ ਆਉਣ ਤੋਂ ਬਾਅਦ ਪਟਿਆਲੇ ਤੋਂ ਸਿੱਧਾ ਜਾਂਦਾ ਹੈਗਾ ਉਹ ਦਿੱਲੀ, ਦਿੱਲੀ ਤੋਂ ਜਾਂਦਾ ਹੈਗਾ ਸੋਦੀ ਅਰਬ। ਸੋਦੀ ਅਰਬ ਜਾ ਕੇ ਤੇ ਉਹਦਾ ਜਿਹੜਾ ਦੋਸਤ ਸੀਗਾ ਉਹ ਉਹਨੂੰ ਮਿਲਦਾ ਗਾ ਤੇ ਉਹਨੂੰ ਜਿਹੜਾ ਦੋਸਤ ਇੱਕ ਸ਼ੇਖ ਦੇ ਘਰੇ ਲੈ ਕੇ ਆਉਂਦਾ ਗਾ। ਸ਼ੇਖ ਬਹੁਤ ਇਹ ਪੈਸੇ ਵਾਲਾ ਬੰਦਾ ਸੀਗਾ, ਉਹ ਸਾਰਾ ਕੁਛ ਸੀਗਾ ਉਹਦੇ ਕੋਲ, ਨੌਕਰ ਚਾਕਰ ਸਾਰਾ ਕੁਛ ਸੀਗਾ ਤੇ ਇੱਕ ਉਹਦਾ ਵੱਡਾ ਬਿਜ਼ਨਸ ਸੀਗਾ। ਤੇ ਉਹ ਕਹਿੰਦਾ ਵੀ ਚੱਲ ਮੈਂ, ਸ਼ੇਖ ਕਹਿੰਦਾ ਮੈਂ ਇਹਨੂੰ ਰੱਖ ਲੂੰਗਾ ਤੇ ਪਰ ਇਹ ਇਮਾਨਦਾਰ ਹੋਵੇ ਬੰਦਾ। ਤੇ ਦਲਜੀਤ ਕਹਿੰਦਾ ਹਾਂਜੀ ਮੈਂ ਪੂਰਾ ਇਮਾ- ਇਮਾਨਦਾਰੀ ਨਾਲ ਕੰਮ ਕਰੂੰਗਾ। ਤੇ ਉਸ ਤੋਂ ਬਾਅਦ ਕੰਮ ਕਰਨ ਲੱਗ ਜਾਂਦਾ ਸ਼ੇਖ ਦੇ ਘਰੇ ਉਹ। ਜਦੋਂ ਛੇ ਕੁ ਮਹੀਨੇ ਲੰਘ ਜਾਂਦੇ ਹੈਗੇ ਸ਼ੇਖ ਦੇ, ਤੇ ਸ਼ੇਖ ਨੂੰ ਵੀ ਪੂਰਾ ਮਤਲਬ ਭਰੋਸਾ ਹੋ ਜਾਂਦਾ ਗਾ ਦਲਜੀਤ 'ਤੇ, ਕਿਉਂਕਿ ਬਹੁਤ ਜ਼ਿਆਦਾ ਇਮਾਨਦਾਰ ਸੀ ਬੰਦਾ ਦਲਜੀਤ। ਤੇ ਉਸ ਤੋਂ ਬਾਅਦ ਫਿਰ ਉਹ ਜੋ ਭਰੋਸਾ ਹੋ ਜਾਂਦਾ ਗਾ ਉਹ 'ਤੇ ਦਲਜੀਤ 'ਤੇ, ਉਹ ਦਲਜੀਤ ਨੇ ਛੇ ਮਹੀਨਿਆਂ 'ਚ ਘਰੇ ਪੈਸੇ ਭੇਜਣ ਲੱਗ ਗਿਆ ਸੀਗਾ। ਪੈਸੇ ਭੇਜਦੇ ਭੇਜਦੇ ਵੀ ਵਧੀਆ ਜਿਹੜਾ ਸਾਰਾ ਸਿਸਟਮ ਸੀ ਪਟਿਆਲੇ ਜਿਹੜੇ ਘਰ ਦਾ ਉੱਥੋਂ ਗਰੀਬ ਸੀਗਾ ਉਹ ਵੀ ਸਹੀ ਹੋ ਗਿਆ ਸੀ ਤੇ ਵਧੀਆ ਆਪਦੀ ਜ਼ਿੰਦਗੀ ਜੀ ਰਿਹਾ ਸੀਗਾ। ਹੁਣ ਸ਼ੇਖ ਨੂੰ ਇੱਕ ਕੰਮ ਪੈਂਦਾ ਗਾ, ਸ਼ੇਖ ਨੂੰ ਕੰਮ ਪੈਣ ਕਰਕੇ ਉਹਨੂੰ ਬਾਹਰ ਜਾਣਾ ਪੈਂਦਾ ਹੈਗਾ ਤਿੰਨ ਦਿਨਾਂ ਲਈ ਘਰੋਂ ਬਾਹਰ। ਤੇ ਜਦੋਂ ਘਰੋਂ ਬਾਹਰ ਜਾਂਦਾ ਗਾ ਤੇ ਉਹਨੂੰ ਦਲਜੀਤ ਨੂੰ ਕਹਿ ਕੇ ਜਾਂਦਾ ਵੀ ਤੂੰ ਪਿੱਛੋਂ ਮੇਰੇ ਕੰਮ ਦਾ ਵੀ ਧਿਆਨ ਤੂੰ ਹੀ ਰੱਖੀ ਤੇ ਮੇਰੇ ਘਰ ਦਾ ਧਿਆਨ ਵੀ ਤੂੰ ਹੀ ਰੱਖਣਾ ਗਾ। ਦਲਜੀਤ ਕਹਿੰਦਾ ਠੀਕ ਹੈ ਜੀ। ਇੱਕ ਨਾ ਮੈਂ ਇੱਥੇ ਤੁਹਾਨੂੰ ਗੱਲ ਦੱਸਦਾ, ਜਿਹੜੇ ਸ਼ੇਖ ਸੀਗਾ ਦਲਜੀਤ ਦਾ, ਉਹ ਸ਼ੇਖ ਨੇ ਦਲਜੀਤ ਤੇ ਇੰਨਾ ਭਰੋਸਾ ਕਰਦਾ ਸੀ ਉਹ ਸ਼ੇਖ, ਉਹਨੇ ਆਪਦੇ ਘਰੇ ਉਹਨੂੰ ਇੱਕ ਵਧੀਆ ਰੂਮ ਲੈ ਕੇ ਦਿੱਤਾ ਸੀਗਾ ਵੀ ਤੂੰ ਇੱਥੇ ਹੀ ਰਿਹਾ ਕਰਨਾ ਗਾ, ਇੱਥੇ ਹੀ ਮਤਲਬ ਵੀ ਸੌਣਾ ਗਾ, ਇੱਥੇ ਹੀ ਮਤਲਬ ਵੀ ਤੂੰ ਕੰਮ ਕਰਨਾ, ਸਾਰਾ ਕੁਛ ਇਸ ਕਮਰੇ 'ਚ ਹੀ ਹੈ ਤੇਰਾ ਘਰ ਮਤਲਬ। ਉਸ ਤੋਂ ਬਾਅਦ ਉਹ ਸ਼ੇਖ ਚਲਾ ਜਾਂਦਾ ਗਾ ਆਪਦੇ ਕੋਈ ਕੰਮ ਵਾਸਤੇ ਤੇ ਦਲਜੀਤ ਸੁਬਾਹ ਉੱਠਦਾ ਗਾ। ਸੁਬਾਹ ਉੱਠਣ ਤੋਂ ਬਾਅਦ ਆਪਦੇ ਆਫਿਸ 'ਚ ਜਾਂਦਾ ਜਿੱਥੇ ਸ਼ੇਖ ਬਹਿੰਦਾ ਹੁੰਦਾ ਸੀ, ਉੱਥੇ ਕੰਮ ਕਾਰ ਦੇਖਦਾ ਗਾ। ਸਾਰਾ ਦਿਨ ਕੰਮ ਕਾਰ ਦੇਖਦੇ ਦੇਖਦੇ ਜਦੋਂ ਸ਼ਾਮ ਹੋ ਜਾਂਦੀ ਹੈਗੀ, ਸ਼ਾਮ ਨੂੰ ਘਰ ਆ ਜਾਂਦਾ ਦਲਜੀਤ। ਜਦੋਂ ਘਰ ਆਉਂਦਾ ਦਲਜੀਤ ਸ਼ਾਮ ਨੂੰ, ਸ਼ੇਖ ਦੀ ਘਰ ਵਾਲੀ ਆਉਂਦੀ ਹੈਗੀ। ਸ਼ੇਖ ਦੀ ਘਰ ਵਾਲੀ ਨਜਾਇਜ਼ ਹੀ ਸੋਹਣੀ ਸੀਗੀ, ਬਹੁਤ ਸੋਹਣੀ ਜਨਾਨੀ ਸੀਗੀ ਸ਼ੇਖ ਦੀ ਘਰ ਵਾਲੀ। ਜਦੋਂ ਉਹ ਦੇਖਦੀ ਆ ਦਲਜੀਤ ਨੂੰ, ਤੇ ਉਹਦਾ ਜਿਹੜਾ ਮਨ ਸੀਗਾ ਸ਼ੇਖ ਦੀ ਘਰ ਵਾਲੀ ਦਾ, ਉਹ ਬਦਲਣ ਲੱਗ ਗਿਆ ਸੀਗਾ। ਤੇ ਉਸ ਤੋਂ ਬਾਅਦ ਉਹ ਜਦੋਂ ਮੈਂ ਉਹਦੇ ਐਂਟਰ ਹੁੰਦੀ ਹੈ ਕਮਰੇ 'ਚ, ਐਂਟਰ ਹੋਣ ਤੋਂ ਬਾਅਦ ਜਦੋਂ ਦਲਜੀਤ ਸ਼ੇਖ ਦੀ ਘਰ ਵਾਲੀ ਨੂੰ ਦੇਖਦਾ, ਦਲਜੀਤ ਦੇ ਵੀ ਜਿਹੜਾ ਮਤਲਬ ਵੀ ਇਰਾਦੇ ਬਦਲ ਜਾਂਦੇ ਹੈਗੇ, ਕਿਉਂਕਿ ਉਹ ਸੋਹਣੀ ਬਹੁਤ ਸੀਗੀ ਦੇਖਣ 'ਚ। ਤਾਂ ਕਰਕੇ ਦਲਜੀਤ ਦਾ ਜਿਹੜਾ ਮਨ ਸੀਗਾ ਉਹ ਮੋਹ ਲਿਆ ਉਹਨੇ ਸ਼ੇਖ ਦੀ ਘਰ ਵਾਲੀ ਨੇ। ਜਿਵੇਂ ਜਿਵੇਂ ਉਹ ਸ਼ੇਖ ਦੀ ਘਰ ਵਾਲੀ ਉਹਦੇ ਨਜ਼ਦੀਕ ਆਉਂਦੀ ਗਈ, ਉਵੇਂ ਉਵੇਂ ਇਹਦਾ ਦਿਲ ਦੀਆਂ ਧੜਕਣਾਂ ਵਧਣ ਲੱਗ ਗਈਆਂ ਦਲਜੀਤ ਦੀਆਂ, ਅਤੇ ਉਹਦੇ ਮਨ 'ਚ ਗੰਦੇ ਗੰਦੇ ਖਿਆਲ ਆਉਣ ਲੱਗ ਗਏ। ਅਤੇ ਸ਼ੇਖ ਦੀ ਘਰ ਵਾਲੀ ਕੋਲੇ ਆ ਕੇ ਉਹਦੇ ਜਦੋਂ ਕੱਪੜੇ ਲਾਹੁਣ ਲੱਗ ਗਏ ਆਪਦੇ, ਕੱਪੜੇ ਲਾਹੁਣ ਤੋਂ ਬਾਅਦ ਪੂਰਾ ਜਿਹੜਾ ਮਨ ਸੀਗਾ ਦਲਜੀਤ ਦਾ ਹੁਣ ਹਵਸ 'ਚ ਚਲਾ ਗਿਆ ਸੀਗਾ। ਕਾਮ ਕਾਮ ਵਾਸਨਾ ਜਿਹੜੀ ਦਲਜੀਤ ਦੀ ਸੀਗੀ ਉਹ ਜਾਗ ਪਈ ਸੀਗੀ। ਅਤੇ ਉਸ ਤੋਂ ਬਾਅਦ ਜਦੋਂ ਮੈਂ ਕੱਪੜੇ ਲਾਹੁੰਦੀ ਹੈਗੀ ਸ਼ੇਖ ਦੀ ਘਰ ਵਾਲੀ, ਕੱਪੜੇ ਲਾਹੁਣ ਤੋਂ ਬਾਅਦ ਦਲਜੀਤ ਉਹਨੂੰ ਉੱਥੇ ਹੀ ਰੋਕ ਦਿੰਦਾ ਗਾ। ਦਲਜੀਤ ਕਹਿੰਦਾ ਸ਼ੇਖ ਦੀ ਘਰ ਵਾਲੀ ਵੀ ਤੁਸੀਂ ਕੀ ਕਰ ਰਹੇ ਹੋ, ਮੈਂ ਤੁਹਾਡੇ ਨਾਲ ਇਹ ਕੁਛ ਕੁਛ ਨਹੀਂ ਕਰ ਸਕਦਾ। ਅਤੇ ਸ਼ੇਖ ਦੀ ਘਰ ਵਾਲੀ ਉਹਨੂੰ ਵਾਰ-ਵਾਰ ਫੋਰਸ ਕਰਨ ਲੱਗ ਗਈ, ਕਿਉਂਕਿ ਦਲਜੀਤ ਸੀਗਾ ਹੱਟਾ ਕੱਟਾ ਨੌਜਵਾਨ ਸੀਗਾ ਅਤੇ ਸ਼ੇਖ ਦੀ ਘਰ ਵਾਲੀ ਦਾ ਦਿਲ ਆ ਗਿਆ ਸੀਗਾ ਦਲਜੀਤ 'ਤੇ। ਪਰ ਦਲਜੀਤ ਪੈਕੇਰਾਂ ਤਾਂ ਦਲਜੀਤ ਵੀ ਕਾਮ 'ਚ ਬਹਿ ਗਿਆ ਸੀਗਾ, ਪਰ ਦਲਜੀਤ ਨੂੰ ਇੱਕ ਗੱਲ ਚੇਤੇ ਆ ਗਈ ਉਸੇ ਟਾਈਮ। ਉਹ ਗੱਲ ਇਹ ਸੀ, ਦਲਜੀਤ ਦੇ ਪਿਓ ਨੇ ਇਹ ਕਹਿ ਕੇ ਭੇਜਿਆ ਸੀ ਵੀ ਤੂੰ ਸ਼ੇਖ ਨਾਲ ਇਮਾਨਦਾਰ ਰਹਿਣਾ ਗਾ, ਸ਼ੇਖ ਨੇ ਤੈਨੂੰ ਸਭ ਕੁਝ ਦਿੱਤਾ, ਵੀ ਹੁਣ ਤੂੰ ਸ਼ੇਖ ਨਾਲ ਕੋਈ ਬੇਈਮਾਨੀ ਨਹੀਂ ਕਰਨੀ। ਤਾਂ ਕਰਕੇ ਦਲਜੀਤ ਉਹ ਸਭ ਕੁਝ ਨਹੀਂ ਕਰ ਸਕਦਾ ਸੀ ਜੋ ਸ਼ੇਖ ਦੀ ਘਰ ਵਾਲੀ ਚਾਹੁੰਦੀ ਸੀਗੀ ਦਲਜੀਤ ਤੋਂ। ਉਸ ਤੋਂ ਬਾਅਦ ਮਨਾ ਕਰਨ ਤੋਂ ਬਾਅਦ ਸ਼ੇਖ ਦੀ ਘਰ ਵਾਲੀ ਨੇ ਇੱਕ ਦੋ ਵਾਰ ਹੋਰ ਕਿਹਾ ਉਹਨੂੰ, ਅਤੇ ਉਸ ਤੋਂ ਬਾਅਦ ਉਹ ਕਹਿੰਦੀ ਮੈਂ ਹੁਣ ਤੈਨੂੰ ਇੱਥੇ ਨੌਕਰੀ ਤੋਂ ਕਢਾਊਂਗੀ। ਸ਼ੇਖ ਦੀ ਘਰ ਵਾਲੀ ਕਹਿੰਦੀ ਵੀ ਤੂੰ ਮੇਰੇ ਨਾਲ ਗੱਲ ਨਹੀਂ ਮੰਨੀ, ਤੂੰ ਮੇਰੇ ਨਾਲ ਸੰਬੰਧ ਨਹੀਂ ਬਣਾਏ, ਤਾਂ ਕਰਕੇ ਮੈਂ ਤੈਨੂੰ ਨੌਕਰੀ 'ਤੇ ਵੀ ਨਹੀਂ ਰੱਖਣ ਦਿੰਦੀ। ਅਤੇ ਉਸ ਤੋਂ ਬਾਅਦ ਜਦੋਂ ਦੋ ਤਿੰਨ ਦਿਨਾਂ ਬਾਅਦ ਸ਼ੇਖ ਆਉਂਦਾ ਗਾ ਘਰ ਵਾਪਸ ਆਦੇ, ਅਤੇ ਸਭ ਤੋਂ ਪਹਿਲਾਂ ਉਹ ਜਨਾਨੀ ਸ਼ੇਖ ਦੀ ਘਰ ਵਾਲੀ ਉਹ ਇਹ ਕਹਿੰਦੀ ਹੈਗੀ ਵੀ ਦਲਜੀਤ ਨੇ, ਤੁਹਾਡੇ ਨੌਕਰ ਨੇ ਮੇਰੇ ਨਾਲ ਰੇਪ ਕਰਿਆ, ਰੇਪ ਕਰਿਆ, ਮੈਨੂੰ ਕੁੱਟਮਾਰ ਕੀਤੀ, ਮੇਰੇ ਨਾਲ ਮੇਰੇ ਨਾਲ ਸਭ ਕੁਛ ਇਹਨੇ ਕੀਤਾ ਗਾ। ਸ਼ੇਖ ਨੂੰ ਫਿਰ ਪੂਰਾ ਭਰੋਸਾ ਸੀ ਆਪਦੀ ਘਰ ਵਾਲੀ 'ਤੇ। ਅਤੇ ਉਸ ਤੋਂ ਬਾਅਦ ਉਹ ਕੁੱਟਮਾਰ ਕਰਦਾ ਦਲਜੀਤ ਦੀ ਬਹੁਤ। ਕੁੱਟਮਾਰ ਕਰਨ ਤੋਂ ਬਾਅਦ ਸੋਦੀ ਅਰਬ ਦੀ ਪੁਲਿਸ ਬੁਲਾਉਂਦਾ ਗਾ। ਪੁਲਿਸ ਉੱਥੇ ਵੀ ਪੰਜਾਂ ਮਿੰਟਾਂ 'ਚ ਆ ਜਾਂਦੀ ਹੈਗੀ। ਪੁਲਿਸ ਆਉਂਦੀ ਹੈਗੀ, ਦਲਜੀਤ ਨੂੰ ਗ੍ਰਿਫਤਾਰ ਕਰਕੇ ਲੈ ਜਾਂਦੀ ਹੈਗੀ। ਦਲਜੀਤ ਨੇ ਬਹੁਤ ਮਨਾ ਕੀਤਾ ਵੀ ਮੈਂ ਇਹਦੇ ਨਾਲ ਕੁਛ ਨਹੀਂ ਕੀਤਾ, ਕੁਛ ਵੀ ਨਹੀਂ ਕੀਤਾ, ਅਤੇ ਪਰ ਜਿਹੜੀ ਪੁਲਿਸ ਆ ਉਹ ਕਿੱਥੇ ਮੰਨਦੀ ਆ। ਹੁਣ ਦਲਜੀਤ ਦਾ ਮਤਲਬ ਵੀ ਕੇਸ ਚੱਲ ਰਿਹਾ ਹੈਗਾ ਅਤੇ ਉਹ ਬਿਆਨ ਲਿਖਾਏ ਜਦੋਂ ਸ਼ੇਖ ਦੀ ਘਰ ਵਾਲੀ ਨੇ ਇੱਕ ਬਿਆਨ 'ਤੇ ਇਹ ਲਿਖਾਇਆ ਵੀ ਇਹਨੇ ਮੇਰੇ ਨਾਲ ਰੇਪ ਕੀਤਾ, ਦੂਸਰਾ ਬਿਆਨ ਮੇਰੇ ਨਾਲ ਬਹੁਤ ਕੁੱਟਮਾਰ ਕੀਤੀ, ਤੀਸਰੀ ਮੈਨੂੰ ਗਾਲਾਂ ਕੱਢੀਆਂ ਗੰਦੀਆਂ ਗੰਦੀਆਂ। ਉਸ ਤੋਂ ਬਾਅਦ ਜਦੋਂ ਸ਼ੇਖ ਦੀ ਬਿਆਨ ਲਿੱਤੇ ਜਾਂਦੇ ਹੈਗੇ ਅਤੇ ਹੁਣ ਅਦਾਲਤ 'ਚ ਆ ਆ ਜਾਂਦਾ ਕੇਸ। ਅਦਾਲਤ 'ਚ ਕੇਸ ਆਉਂਦਾ, ਜਦੋਂ ਦਲਜੀਤ ਨੂੰ ਪੇਸ਼ ਕੀਤਾ ਜਾਂਦਾ ਅਦਾਲਤ 'ਚ, ਅਦਾਲਤ ਪੁੱਛਦੀ ਹੈ ਵੀ ਤੂੰ ਦੱਸ ਆਪਦਾ ਗੁਨਾਹ ਜਿਹੜਾ ਮੰਨਦਾ ਗਾ?
ਉਹ ਕਹਿੰਦਾ ਜੀ ਕਿਹੜਾ ਗੁਨਾਹ ਜੀ? ਉਹ ਫਿਰ ਦੱਸਦੇ ਆ ਜੱਜ ਵੀ ਤੂੰ ਆਹ ਰੇਪ ਕੀਤਾ, ਕੁੱਟਮਾਰ ਕੀਤੀ ਇਹਦੇ ਨਾਲ। ਅਤੇ ਦਲਜੀਤ ਕਹਿੰਦਾ ਮੈਂ ਤਾਂ ਕੁਛ ਨਹੀਂ ਕੀਤਾ, ਵੀ ਮੈਂ ਤਾਂ ਇਹਨੂੰ ਹੱਥ ਵੀ ਨਹੀਂ ਲਾਇਆ, ਇਹ ਮੇਰੇ ਨਾਲ ਸੰਬੰਧ ਬਣਾਉਣਾ ਚਾਹੁੰਦੀ ਸੀਗੀ, ਮੈਂ ਇਹਨੂੰ ਮਨਾ ਕਰਤਾ, ਤਾਂ ਕਰਕੇ ਮੈਨੇ ਬਦਲਾ ਲੈ ਰਹੀ ਹੈ ਮੇਰੇ ਤੋਂ। ਅਤੇ ਸ਼ੇਖ ਨੂੰ ਇਹ ਗੱਲ ਦਾ ਪਤਾ ਨਹੀਂ। ਉਸ ਤੋਂ ਬਾਅਦ ਉਹ ਕਹਿੰਦੇ ਤੁਹਾਡੇ ਕੋਲ ਕੀ ਪ੍ਰੂਫ ਆ? ਪ੍ਰੂਫ ਤਾਂ ਕਹਿੰਦਾ ਮੇਰੇ ਕੋਲ ਕੋਈ ਹੈ ਨਹੀਂ ਦਲਜੀਤ ਕਹਿੰਦਾ, ਪਰ ਮੇਰੇ ਕੋਲ ਇੱਕ ਪ੍ਰੂਫ ਇਹ ਹੈਗਾ ਵੀ ਤੁਸੀਂ ਮੇਰਾ ਜਿਹੜਾ ਬਲੱਡ ਟੈਸਟ ਕਰਾ ਸਕਦੇ ਹੋਗੇ, ਵੀ ਜਾਂ ਤੁਸੀਂ ਸ਼ੇਖ ਦੀ ਘਰ ਵਾਲੀ ਦਾ ਬਲੱਡ ਚੈੱਕ ਕਰੋ, ਵੀ ਉਹਦੇ ਨਾਲ ਪਤਾ ਲੱਗ ਜੂਗਾ ਰਿਪੋਰਟ 'ਤੇ ਵੀ ਇਹਦੇ ਨਾਲ ਰੇਪ ਹੋਇਆ ਜਾਂ ਨਹੀਂ। ਉਸ ਤੋਂ ਬਾਅਦ ਅਦਾਲਤ ਉਹਦੀ ਘਰ ਵਾਲੀ ਦਾ ਮਤਲਬ ਵੀ ਜਿਹੜਾ ਉਹ ਲਿਖਾਉ ਮੈਡੀਕਲ ਕਰਾਉਂਦੀ ਹੈਗੀ, ਮੈਡੀਕਲ 'ਚ ਸਾਫ਼ ਮਤਲਬ ਵੀ ਜਿਹਦਾ ਝੂਠ ਆ ਉਹਦਾ ਬਾਹਰ ਆ ਜਾਂਦਾ। ਸ਼ੇਖ ਦੀ ਘਰ ਵਾਲੀ ਦਾ ਕੋਈ ਰੇਪ ਨਹੀਂ ਹੋਇਆ ਸੀ ਉਹਦੇ ਨਾਲ, ਕੋਈ ਕੁੱਟਮਾਰ ਨਹੀਂ ਹੋਈ ਸੀਗੀ, ਸਭ ਕੁਛ ਜਿਹੜਾ ਰਿਪੋਰਟ 'ਚ ਆ ਜਾਂਦਾ ਗਾ। ਹੁਣ ਕਹਿੰਦੇ ਵੀ ਤੁਸੀਂ ਇਹਦਾ ਵੀ ਦਲਜੀਤ ਦਾ ਵੀ ਟੈਸਟ ਕਰੋ। ਜਦੋਂ ਦਲਜੀਤ ਦਾ ਟੈਸਟ ਆਉਂਦਾ, ਜਦੋਂ ਉਹਦੀ ਰਿਪੋਰਟ ਆਉਂਦੀ ਹੈ ਕਿ ਸਾਰਿਆਂ ਦੀਆਂ ਅੱਖਾਂ ਅੱਗੇ ਹਨੇਰਾ ਛਾ ਜਾਂਦਾ। ਐਸਾ ਕੀ ਆਉਂਦਾ ਉਸ ਦਲਜੀਤ ਦੀ ਰਿਪੋਰਟ 'ਚ? ਦਲਜੀਤ ਦੀ ਰਿਪੋਰਟ 'ਚ ਇਹ ਆਉਂਦਾ ਗਾ ਜਿਹੜਾ ਦਲਜੀਤ ਆ ਉਹ ਸ਼ੇਖ ਦੀ ਘਰ ਵਾਲੀ ਨਾਲ ਕੀ, ਉਹ ਕਿਸੇ ਵੀ ਜਨਾਨੀ ਨਾਲ ਸੰਬੰਧ ਨਹੀਂ ਬਣਾ ਸਕਦਾ ਸੀ, ਕਿਉਂਕਿ ਉਹ ਜਿਹੜਾ ਸੀ ਉਹ ਕਿੰਨਰ ਸੀਗਾ ਦਲਜੀਤ। ਉਸ ਤੋਂ ਬਾਅਦ ਜਿਹੜਾ ਸਭ ਨੂੰ ਪਤਾ ਲੱਗ ਗਿਆ ਇਹ ਕਿੰਨਰ ਆ ਗਿਆ, ਵੀ ਇਹਨੇ ਕੁਛ ਨਹੀਂ ਕੀਤਾ ਹੋਣਾ, ਉਹਨੂੰ ਬਰੀ ਕਰ ਦਿੱਤਾ ਜਾਂਦਾ। ਸ਼ੇਖ ਜਿਹੜਾ ਦਲਜੀਤ ਸੀਗਾ, ਸ਼ੇਖ ਉਹਨੂੰ ਵਾਰ-ਵਾਰ ਰੱਖਣਾ ਚਾਹੁੰਦਾ ਵੀ ਸੀ ਵੀ ਤੂੰ ਮੇਰੇ ਨਾਲ ਕੰਮ 'ਤੇ ਇੱਥੇ ਹੀ ਰਹਿ, ਵੀ ਤੂੰ ਕਿਤੇ ਨਾ ਜਾ, ਵੀ ਮੇਰੇ ਤੋਂ ਜੋ ਗਲਤੀ ਹੋਣੀ ਸੀ ਹੋ ਗਈ, ਸ਼ੇਖ ਕਹਿੰਦਾ। ਪਰ ਉਹ ਨਹੀਂ ਮੰਨਿਆ ਅਤੇ ਉਹ ਸਿੱਧਾ ਸੌ ਸਾਊਦੀ ਅਰਬ ਤੋਂ ਇੱਥੇ ਆ ਕੇ ਪਟਿਆਲੇ ਹੀ ਰੁਕਿਆ। ਪਟਿਆਲੇ ਆਉਂਦਾ ਜਦੋਂ ਆਪਣੀ ਸਾਰੀ ਕਹਾਣੀ ਗੱਲ ਦੱਸਦਾ ਗਾ, ਅਤੇ ਉਹ ਫਿਰ ਉਸ ਤੋਂ ਬਾਅਦ ਉਹ ਵਾਪਸ ਕਦੇ ਸੋਦੀ ਅਰਬ ਨਹੀਂ ਗਿਆ। ਅੱਜ ਦੀ ਕਹਾਣੀ 'ਚ ਮਤਲਬ ਵੀ ਸਿੱਖਣ ਨੂੰ ਕੀ ਮਿਲਦਾ ਗਾ ਵੀ ਇੱਦਾਂ ਕਿਸੇ 'ਤੇ ਅੰਨ੍ਹਾ ਵਿਸ਼ਵਾਸ ਵੀ ਨਾ ਕਰੋ ਅਤੇ ਆਪਦਾ ਜਿਹੜਾ ਮੁਲਕ ਛੱਡ ਕੇ ਨਾ ਜਾਓ। ਦੂਸਰਾ ਵੀ ਕਿਸੇ ਦੇ ਐਂ ਬੇਗਾਨੇ ਹੱਥ 'ਤੇ ਨਾ ਚੜ੍ਹ ਜਾਓ। ਅੱਜ ਕੱਲ੍ਹ ਦੇ ਬਹੁਤ ਨੌਜਵਾਨ ਮਤਲਬ ਵੀ ਕੁਛ ਵੀ ਕਰਨ ਨੂੰ ਤਿਆਰ ਹੋ ਜਾਂਦੇ ਹੈਗੇ। ਜੇ ਉਹ ਉੱਥੇ ਦਲਜੀਤ ਆਪਦਾ ਜਿਹੜਾ ਮਨ ਨਾ ਬਦਲਦਾ ਅਤੇ ਉਹਦੇ ਨਾਲ ਸੰਬੰਧ ਬਣਾ ਲੈਂਦਾ ਸ਼ੇਖ ਦੀ ਘਰ ਵਾਲੀ ਨਾਲ, ਫਿਰ ਜਿਹੜਾ ਇਹ ਨਤੀਜਾ ਬਹੁਤ ਮਾੜਾ ਭੁਗਤਣਾ ਪੈਣਾ ਸੀਗਾ ਦਲਜੀਤ ਨੂੰ। ਅਤੇ ਉਹ ਵਧੀਆ ਗੱਲ ਕੀਤੀ ਉਹਨੇ ਵੀ ਆਪਦੀ ਜਿਹੜੀ ਇਮਾਨਦਾਰੀ 'ਤੇ ਰਿਹਾ ਉਹ ਦਲਜੀਤ। ਅੱਜ ਦੀ ਕਹਾਣੀ ਤਾਂ ਇੱਥੇ ਹੁੰਦੀ ਹੈ ਇੱਥੇ ਸਮਾਪਤ। ਮੈਂ ਤਾਂ ਇਹ ਗੱਲ ਕਹਾਣੀ ਅੱਜ ਦੀ ਕਹਾਣੀ ਤੋਂ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਜਿਹੜੇ ਆਪਦੇ ਬੱਚਿਆਂ ਦਾ ਧਿਆਨ ਰੱਖੋ, ਜਿਹੜੇ ਹੁਣ ਅੱਜ ਕੱਲ੍ਹ ਬਾਹਰ ਜਾਣ ਦੇ ਬਾਰੇ ਕੁਛ ਵੀ ਕਰ ਸਕਦੇ ਹੈਗੇ, ਕਿਸੇ ਵੀ ਹਾਲਤ 'ਚ ਬਾਹਰ ਜਾਣਾ ਚਾਹੁੰਦੇ ਹੈਗੇ। ਇੱਥੇ ਕੰਮ ਬਹੁਤ ਹੈਗਾ, ਕੰਮ ਕਰੋ। ਧੰਨ।